ਅੱਜ ਫੋਨ ਦੇ ਜ਼ਮਾਨੇ 'ਚ, ਟੈਕਸਟ ਦੇ ਜ਼ਮਾਨੇ ਦੇ ਵਿੱਚ ਚਿੱਠੀਆਂ ਮਿਲੀਆਂ ਮੈਨੂੰ। ਵੈਸੇ ਤਾਂ ਮੇਰੇ ਕੋਲ ਇਸ ਪਿਆਰ ਦੇ ਲਈ ਸ਼ਬਦ ਹੈ ਨਹੀਂ, ਵਰਡਸ ਹੈ ਨਹੀਂ। ਮੈਂ ਬਾਰ-ਬਾਰ ਇਹ ਸਵਾਲ ਪੁੱਛਦਾ ਹੁੰਦਾ ਆਪਣੇ ਆਪ ਨੂੰ ਕਿ ਐਸੇ ਕਿਹੜੇ ਕਰਮ ਕੀਤੇ ਨੇ ਜਿਹੜਾ ਇੰਨਾ ਇੰਨੀ ਮੁਹੱਬਤ। ਮਹਾਰਾਜ ਕਰੇ ਕਿ ਉਹ ਮੇਰਾ ਦਿਨ ਐਂਡਲਾ ਹੋਵੇ ਦੁਨੀਆ 'ਚ, ਮੈਂ ਇਹਨਾਂ ਦੀ ਉਮੀਦਾਂ ਨਾ ਤੋੜਾਂ, ਕਿਉਂਕਿ ਮੇਰੇ ਤੋਂ ਬਹੁਤ ਜ਼ਿਆਦਾ ਉਮੀਦਾਂ ਲੋਕਾਂ ਨੂੰ। ਅੱਜ ਮੈਨੂੰ ਬਹੁਤ ਸਾਰਾ ਪਿਆਰ ਰਿਸੀਵ ਹੋਇਆ ਤੇ ਮੈਂ ਸੋਚਿਆ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ। ਅੱਜ ਫੋਨ ਦੇ ਜ਼ਮਾਨੇ 'ਚ, ਟੈਕਸਟ ਦੇ ਜ਼ਮਾਨੇ ਦੇ ਵਿੱਚ ਚਿੱਠੀਆਂ ਮਿਲੀਆਂ ਮੈਨੂੰ। ਪਹਿਲੀ ਗੱਲ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਭੱਜ ਦੌੜ ਭਰੀ ਜ਼ਿੰਦਗੀ ਦੇ ਵਿੱਚ ਇੱਥੇ ਜਦੋਂ ਸ਼ਾਮ ਨੂੰ ਅਸੀਂ ਆਉਂਦੇ ਹਾਂ, ਬਹੁਤ ਵੱਡਾ ਕਾਰਜ ਚਲੋ ਮਹਾਰਾਜ ਸਾਡੇ ਹੱਥੋਂ ਲੈ ਰਹੇ ਨੇ, ਪਰ ਮੈਂਟਲੀ ਬਹੁਤ ਜ਼ਿਆਦਾ ਸਟਰੋਂਗ ਹੋਣਾ ਪੈਂਦਾ ਸਾਨੂੰ ਇਹ ਕਾਰਜ ਵਾਸਤੇ, ਕਿਉਂਕਿ ਸਵੇਰ ਤੋਂ ਸ਼ਾਮ ਤੱਕ ਹੋਰ ਬੜੇ ਜ਼ਿੰਦਗੀ ਦੇ ਰੁਝੇਵੇਂ ਹੁੰਦੇ ਨੇ, ਪਰ ਉਹਦੇ ਨਾਲ ਨਾਲ ਸ਼ਾਮ ਨੂੰ ਆ ਕੇ ਜਿਹੜਾ ਸਾਨੂੰ ਲੱਗਦਾ ਕਿ ਹਾਂ ਵੀ ਹੁਣ ਦਿਨ ਸ਼ੁਰੂ ਹੋਇਆ, ਕਿਉਂਕਿ ਪੰਜਾਹ ਸੌ ਬੰਦਾ ਰੋਜ਼ ਇੱਕ ਉਮੀਦ ਦੇ ਵਿੱਚ ਇੱਥੇ ਆਉਂਦਾ, ਅਸੀਂ ਆਪਣੀ ਗੱਲ ਸੁਣਾਉਣੀ ਹੈ। ਅੱਜ ਮੈਨੂੰ ਟੰਡਨ ਇੰਟਰਨੈਸ਼ਨਲ ਸਕੂਲ, ਜਿਹੜਾ ਐਡਰੈਸ ਵੀ ਹੈਗਾ ਇੱਥੇ ਬਰਨਾਲੇ, ਬਰਨਾਲੇ ਤੋਂ ਅੱਜ ਮੈਨੂੰ ਚਾਰ ਚਿੱਠੀਆਂ ਤਾਂ ਪੰਜ ਆਈਆਂ ਨੇ। ਤੇ ਅੱਜ ਦੇਖੋ ਕਿੱਡਾ ਮਤਲਬ ਕਿੰਨੀ ਸ਼ਿੱਦਤ ਨਾਲ ਲਿਖ ਕੇ ਚਿੱਠੀਆਂ, ਇੰਨਾ ਪਿਆਰ ਮੈਨੂੰ ਅੱਜ ਭੇਜਿਆ। ਤੇ ਟੰਡਨ ਇੰਟਰਨੈਸ਼ਨਲ ਸਕੂਲ ਤੋਂ ਪ੍ਰਤੀਕ ਕੁਮਾਰ ਜੀ ਵੱਲੋਂ ਚਿੱਠੀ ਆਈ ਹੈ, ਪੂਰਵੀ ਜੀ ਵੱਲੋਂ ਚਿੱਠੀ ਆਈ ਹੈ, ਤਨਵੀਰ ਕੌਰ ਜੀ ਵੱਲੋਂ ਚਿੱਠੀ ਆਈ ਹੈ ਤੇ ਅਵਨੀਤ ਕੌਰ ਜੀ ਵੱਲੋਂ। ਬਹੁਤ ਸ਼ੁਕਰੀਆ ਪਹਿਲਾਂ ਤਾਂ। ਤੇ ਵੈਸੇ ਤਾਂ ਮੇਰੇ ਕੋਲ ਇਸ ਪਿਆਰ ਦੇ ਲਈ ਸ਼ਬਦ ਹੈ ਨਹੀਂ, ਵਰਡਸ ਹੈ ਨਹੀਂ। ਮੈਂ ਬਾਰ-ਬਾਰ ਇਹ ਸਵਾਲ ਪੁੱਛਦਾ ਹੁੰਦਾ ਆਪਣੇ ਆਪ ਨੂੰ ਕਿ ਐਸੇ ਕਿਹੜੇ ਕਰਮ ਕੀਤੇ ਨੇ ਜਿਹੜਾ ਇੰਨਾ ਇੰਨੀ ਮੁਹੱਬਤ। ਆ ਕੱਲੀ ਕੱਲੀ ਚਿੱਠੀ ਮੈਂ ਕੱਲਾ ਕੱਲਾ ਸ਼ਬਦ ਪੜ੍ਹਿਆ। ਅੱਜ ਦੇ ਜ਼ਮਾਨੇ ਦੇ ਵਿੱਚ ਇੰਨਾ ਕਸ਼ਟ ਕਰਕੇ ਮੈਨੂੰ ਇੰਨਾ ਕੁ ਪਿਆਰ ਭਰਿਆ ਇਹਦੇ 'ਚ ਲਿਖਿਆ, ਔਰ ਮੈਂ ਨੋਟਿਸ ਕਰ ਰਿਹਾ ਸੀ ਕਿ ਇੰਨੀ ਬਰੀਕੀ ਨਾਲ ਲਿਖਿਆ ਕਿ ਇੰਨੀ ਡੂੰਘਾਈ ਨਾਲ ਮੁਹੱਬਤ ਆਪਣੀ ਜ਼ਾਹਿਰ ਕੀਤੀ ਜਾ ਰਹੀ ਹੈ। ਕਈ ਵਾਰ ਕੀ ਹੁੰਦਾ ਹੁੰਦਾ, ਕੋਈ ਮੈਨੂੰ ਉੱਥੇ ਮਿਲਣ ਆਉਂਦਾ ਨਾ, ਤਾਂ ਮੈਂ ਉਹਨੂੰ ਕਹਿ ਦਿੰਦਾ ਕਿ ਤੂੰ ਭਾਵੇਂ ਕੁਝ ਬੋਲ ਨਾ, ਪਰ ਮੈਂ ਮਹਿਸੂਸ ਕਰ ਸਕਦਾ ਕਿ ਤੂੰ ਮੇਰੇ ਲਈ ਕੀ ਫੀਲ ਕਰ ਰਿਹਾ। ਉਵੇਂ ਹੀ ਇਹ ਚਿੱਠੀਆਂ, ਇਹਦੇ 'ਚ ਤਾਂ ਚਲੋ ਮੇਰੇ ਚਾਹਣ ਵਾਲਿਆਂ ਨੇ, ਮੈਨੂੰ ਪਿਆਰ ਕਰਨ ਵਾਲਿਆਂ ਨੇ ਕੋਸ਼ਿਸ਼ ਕੀਤੀ ਹੈ ਲਿਖਣ ਦੀ ਕਿ ਉਹ ਜੋ ਫੀਲ ਕਰ ਰਹੇ ਨੇ, ਪਰ ਫਿਰ ਵੀ ਮੈਨੂੰ ਲੱਗਦਾ ਕਿ ਪਰਮਾਤਮਾ ਅੱਗੇ ਮੈਂ ਅਰਦਾਸ ਕਰਦਾ ਹੁੰਦਾ ਕਿ ਜਿਹੜੀਆਂ ਇਹ ਆਸਾਂ ਮੇਰੇ ਤੇ ਲਾਈ ਬੈਠੇ ਨੇ, ਜਿੰਨੇ ਵੀ ਵੀਡੀਓ ਦੇਖਣ ਵਾਲੇ, ਜਿੰਨੇ ਵੀ ਮੇਰੇ ਤੋਂ ਉਮੀਦ ਰੱਖਦੇ ਨੇ, ਮੇਰੇ ਤੋਂ ਐਕਸਪੈਕਟੇਸ਼ਨਸ ਰੱਖਦੇ ਨੇ, ਮੈਨੂੰ ਇੱਕ ਜ਼ਿੰਮੇਦਾਰੀ ਜ਼ਿੰਮੇਦਾਰ ਸਮਝਦੇ ਨੇ, ਮੈਂ ਕਦੀ ਇਹਨਾਂ ਦੀ ਤੋੜਾਂ ਨਾ, ਮਤਲਬ ਇਹਨਾਂ ਦੀ ਜੋ ਪਿਆਰ ਹੈ, ਜੋ ਇਹਨਾਂ ਦੀਆਂ ਉਮੀਦਾਂ ਨੇ ਮੈਨੂੰ ਲੈ ਕੇ, ਮੇਰੇ ਕੋਲ ਕਦੀ ਟੁੱਟਣ ਨਾ। ਮਹਾਰਾਜ ਕਰੇ ਕਿ ਉਹ ਮੇਰਾ ਦਿਨ ਐਂਡਲਾ ਹੋਵੇ ਦੁਨੀਆ 'ਚ, ਮੈਂ ਇਹਨਾਂ ਦੀ ਉਮੀਦਾਂ ਨਾ ਤੋੜਾਂ, ਕਿਉਂਕਿ ਮੇਰੇ ਤੋਂ ਬਹੁਤ ਜ਼ਿਆਦਾ ਉਮੀਦਾਂ ਲੋਕਾਂ ਨੂੰ, ਬਹੁਤ ਜ਼ਿਆਦਾ ਉਮੀਦਾਂ। ਖਾਸ ਕਰ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕਈ ਕਈ ਵਾਰੀ ਡਰ ਵੀ ਲੱਗਦਾ ਹੈ ਕਿ ਮਹਾਰਾਜ ਕੋਈ ਇੱਦਾਂ ਦੀ ਸਾਡੇ ਮੂੰਹੋਂ ਜਾਂ ਸਾਡੇ ਹੱਥੋਂ ਕੋਈ ਇੱਦਾਂ ਦਾ ਕਾਰਜ ਨਾ ਕਰਾ ਦੀ ਕਿ ਕੱਲ੍ਹ ਨੂੰ ਜਿਹੜੇ ਮੈਨੂੰ ਪਿਆਰ ਕਰਦੇ ਨੇ ਉਹਨਾਂ ਨੂੰ ਸਿਰ ਝੁਕਾਉਣਾ ਪਵੇ ਤੇ ਉਹਨਾਂ ਦੀ ਮੈਂ ਪਿੱਠ ਲਵਾ ਦਾਂ। ਤਾਂ ਮਹਾਰਾਜ ਉਸ ਤੋਂ ਪਹਿਲਾਂ ਹੀ ਸਾਡੇ ਸਾਹ ਖਤਮ ਕਰ ਦੇਵੇ। ਪਰ ਮੈਂ ਅਰਦਾਸ ਕਰੂੰਗਾ ਕਿ ਮਾਲਕ ਅੰਗ ਸੰਗ ਹੋ ਕੇ ਇਹ ਕਾਰਜ ਸਾਡੇ ਨਾਲ ਕਰਾਵੇ। ਕੋਈ ਗਲਤੀ ਹੁੰਦੀ ਹੈ ਤਾਂ ਸਾਨੂੰ ਸਿਖਾਵੇ, ਪਰ ਗਲਤੀ ਦੀ ਗੁੰਜਾਇਸ਼ ਕਈ ਵਾਰ ਨਹੀਂ ਹੁੰਦੀ ਤੁਹਾਡੇ ਬੋਲਾਂ ਦੀ, ਤੁਹਾਡੇ ਸ਼ਬਦਾਂ ਦੀ ਜਾਂ ਤੁਹਾਡੇ ਕੀਤੇ ਕਾਰਜ ਦੀ। ਪਰ ਫਿਰ ਵੀ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦੀ ਹਾਂ। ਮੈਂ ਇਹ ਵੀਡੀਓ ਰਾਹੀਂ ਇੱਕ ਬੇਨਤੀ ਕਰਨਾ ਚਾਹੁੰਦਾ, ਇੱਕ ਵਾਰੀ ਤਾਂ ਦੋ ਤਿੰਨ ਚਿੱਠੀਆਂ ਦੇ ਵਿੱਚ ਨਾ ਮੈਨੂੰ ਇਹਦੇ 'ਚ ਮਾਇਆ ਪਾ ਕੇ ਵੀ ਭੇਜੀ ਸੀ ਕਿਸੇ ਸਾਡੇ ਬੰਦਿਆਂ ਨੇ। ਇੱਕ ਸਰ ਉਹ ਆਪਣੇ ਕੋਲ ਰਜਿਸਟਰ ਵੀ ਆਏ ਸੀ ਜਿਹੜੇ ਡੋਨਰ ਇੱਕ ਭੇਜੇ ਸੀ ਚਿੱਠੀ ਚੋਂ ਲੈ ਕੇ ਆਇਓ।
ਇੱਕ ਸਾਡੇ ਡੋਨਰ ਨੇ ਸਾਨੂੰ ਅੰਬਾਲੇ ਤੋਂ ਰਜਿਸਟਰ ਹੀ ਭੇਜਤੇ ਚੱਕ ਕੇ ਕਿ ਆਹ ਲਓ ਤੁਹਾਨੂੰ ਕਾਪੀ ਪੈਨ ਰਜਿਸਟਰ ਭੇਜਤੇ ਚਿੱਠੀ ਚਿੱਠੀ ਉਹਦੇ ਵਿੱਚ ਪਾਰਸਲ ਦੇ ਵਿੱਚ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਫੋਨ ਕਰਕੇ ਤੁਸੀਂ ਐਡਰੈਸ ਲੈ ਲਿਆ ਕਰੋ ਸਾਡੇ ਕੋਲ। ਆਹ ਦੇਖੋ, ਆਹ ਸਾਨੂੰ ਆਹ ਰਜਿਸਟਰ, ਉਹਨਾਂ ਨੂੰ ਪਤਾ ਲੱਗਿਆ ਹੋਣਾ ਵਿਚਾਰਿਆਂ ਨੂੰ ਕਿ ਇੱਥੇ ਰਜਿਸਟਰ ਕੰਮ ਆਉਂਦੇ ਨੇ, ਇੱਥੇ ਨਾਮ ਲਿਖਣ ਦੇ, ਤਾਂ ਇਹਨਾਂ ਨੇ ਰਜਿਸਟਰ ਭੇਜਤੇ। ਪਰ ਐਡਰੈਸ ਜਿਹੜਾ ਦਿੰਦੇ ਨੇ ਇਹ ਇਹ ਭੇਜੇ ਨੇ ਸੋਨੂ ਜੀ ਨੇ ਨਿਊ ਦਿੱਲੀ ਤੋਂ। ਇਹਦੇ ਵਿੱਚ ਕਾਪੀ ਪੈਨ ਰਜਿਸਟਰ, ਇਹ ਮੁਹੱਬਤ ਹੈ ਯਾਰ, ਪੈਸੇ ਨਹੀਂ ਮੈਟਰ ਕਰਦੇ, ਦੋ ਚਾਰ ਸੌ ਪੰਜ ਸੌ ਰੁਪਏ ਦੇ ਰਜਿਸਟਰ ਹੋਣਗੇ, ਪਰ ਅਗਲੇ ਦੀ ਸ਼ਰਧਾ ਦੇਖੋ। ਬੜੇ ਡੋਨਰ ਨੇ ਸਾਨੂੰ ਕੋਈ ਇਨਵੈਲਪ ਦੇ ਜਾਂਦਾ ਹੈ, ਕੋਈ ਰਜਿਸਟਰ ਦੇ ਜਾਂਦਾ ਹੈ, ਕੋਈ ਮੇਰੇ ਵਾਸਤੇ ਕੋਈ ਕੱਲ੍ਹ ਪਰਸੋਂ ਰਾਜਸਥਾਨ ਤੋਂ ਆਏ ਮਠਿਆਈ ਲਿਆਏ, ਕੋਈ ਗਿਫਟ ਲਿਆਏ, ਕੁਛ ਲਿਆਏ। ਵੈਸੇ ਤਾਂ ਮੈਂ ਗਿਫਟਾਂ ਨੂੰ ਪਰਹੇਜ਼ ਕਰਦਾ, ਪਰ ਜਿੱਥੇ ਫਿਰ ਪਿਆਰ ਸ਼ਿੱਦਤ ਇੰਨੀ ਆ ਜਾਂਦੀ ਫਿਰ ਮੈਂ ਮਨਾ ਨਹੀਂ ਕਰ ਪਾਉਂਦਾ। ਤਾਂ ਤੁਸੀਂ ਐਡਰੈਸ ਹੈ ਨਾ ਜਿਹੜਾ, ਉਹ ਸਾਡੀ ਟੀਮ ਕੋਲੇ ਫੋਨ ਕਰਕੇ ਲੈ ਲਿਆ ਕਰੋ। ਆ ਲਓ, ਅੱਜ ਹੀ ਸਾਡੇ ਕਿਸੇ ਡੋਨਰ ਨੇ ਆ ਐਨਵੈਲਪ ਤੁਸੀਂ ਦੇਖੋ ਭੇਜੇ ਨੇ ਕਰਕੇ ਐਨਵੈਲਪ, ਇਹਦੇ ਚੋਂ ਫਿਰ ਪੇਸ਼ੈਂਟਸ ਨੂੰ ਸੇਵਾ ਦਿੱਤੀ ਜਾਂਦੀ ਪਾ ਕੇ। ਤੇ ਮਤਲਬ ਮਹਾਰਾਜ ਦੀ ਬਹੁਤ ਬਰਕਤ ਹੈ, ਪਰਿਵਾਰ ਬਣ ਚੁੱਕਾ ਹੁਣ ਤਾਂ, ਐਨ ਜੀ ਓ ਨਹੀਂ, ਇਹ ਪਰਿਵਾਰ ਬਣ ਚੁੱਕਾ ਤੇ ਬਹੁਤ ਲੋਕ ਜੁੜ ਚੁੱਕੇ ਨੇ, ਮੇਰੇ ਪਰਿਵਾਰ ਵੱਡਾ ਹੋ ਰਿਹਾ। ਬਸ ਹੁਣ ਡਰ ਲੱਗਦਾ ਥੋੜ੍ਹਾ ਜਿਹਾ ਸੋਸ਼ਲ ਮੀਡੀਆ ਦੇ ਕੇ ਕਿ ਇਹਨਾਂ ਦੀ ਮੈਂ ਉਮੀਦਾਂ ਨਾ ਕਦੀ ਤੋੜਾਂ, ਆਸਾਂ ਨਾ ਤੋੜਾਂ, ਕਿਉਂਕਿ ਬੜੀਆਂ ਉਮੀਦਾਂ ਨਾਲ ਲੋਕ ਆਉਂਦੇ ਨੇ। ਉਹ ਪਹਿਲੇ ਮਰੀਜ਼ ਤੋਂ ਸ਼ੁਰੂ ਕਰ ਲਓ, ਉਹਨਾਂ ਦੀ ਲੱਤ ਖਰਾਬ ਹੈ, ਉਹਨਾਂ ਦਾ ਟੈਸਟ ਹੋਣਾ, ਉਹਨਾਂ ਦੀ ਬੇਟੀ ਇੱਕੀ ਸਾਲ ਦੀ, ਉਹਦਾ ਟੈਸਟ ਹੋਣਾ ਦਸ ਹਜ਼ਾਰ ਦਾ, ਉਹਨਾਂ ਦਾ ਬੱਚਾ ਡੀ ਐਮ ਸੀ 'ਚ ਐਡਮਿਟ ਹੈ, ਇਹਨਾਂ ਦਾ ਬੱਚਾ ਡੀ ਐਮ ਸੀ 'ਚ ਐਡਮਿਟ ਹੈ। ਤਾਂ ਇਹਨਾਂ ਦੀ ਮਦਦ ਹੁੰਦੀ ਰਵੇ, ਇਹ ਅਰਦਾਸ ਕਰਦੇ ਰਹੋ, ਸਰਬੱਤ ਦੇ ਭਲੇ ਲਈ ਅਰਦਾਸ ਕਰਦੇ ਰਹੋ। ਤੇ ਆ ਚਿੱਠੀਆਂ ਲਈ ਬਹੁਤ ਧੰਨਵਾਦ। ਇੱਕ ਹੋਰ ਭੈਣ ਦੀ ਮੈਨੂੰ ਚਿੱਠੀ ਆਈ ਹੈ ਤੇ ਮੈਂ ਪੜ੍ਹਦਾ ਸਾਰਾ ਕੁਛ ਆ, ਪਰ ਕਈ ਵਾਰ ਰਿਪਲਾਈ ਨਹੀਂ ਕਰ ਪਾਉਂਦਾ, ਔਰ ਬੜਾ ਦਿਲੋਂ ਤੇ ਬੜੀ ਸ਼ਿੱਦਤ ਨਾਲ ਤੁਸੀਂ ਸਾਰਾ ਕੁਝ ਲਿਖਦੇ ਹੋ। ਸੌ ਸੌ ਵਾਰੀ ਸਲਾਮ ਹੈ ਤੁਹਾਡੇ ਪਿਆਰ ਨੂੰ, ਬਹੁਤ ਸਲਾਮ ਹੈ। ਤੇ ਤੁਸੀਂ ਇੱਦਾਂ ਹੀ ਸਾਡੀ ਵੀਡੀਓ ਸ਼ੇਅਰ ਕਰਦੇ ਰਹੋ, ਲਾਈਕ ਕਮੈਂਟ, ਤੇ ਇੱਕ ਸਾਡਾ Whatsapp channel ਹੈ ਉਹਨੂੰ ਸਬਸਕ੍ਰਾਈਬ ਕਰ ਲਓ, ਸੋ that ਮੇਰੇ ਰਿਲੇਟਡ ਜਾਂ ਐਨ ਜੀ ਓ ਰਿਲੇਟਡ ਕੋਈ ਵੀ ਵੀਡੀਓ ਹੁੰਦੀ ਹੈ ਉੱਥੇ ਸ਼ੋਅ ਹੋ ਜਾਂਦੀ ਹੈ। ਤਾਂ ਸਾਡੀ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸਾਡੇ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ।